ਸੋ ਮੈਂ ਤਾਂ ਲੋਕਾਂ ਚ ਰਹਿਣ ਵਾਲਾ ਲੋਕਾਂ ਦੇ ਕੰਮ ਕਰਨ ਵਾਲਾ ਹਮੇਸ਼ਾ ਲੋਕਾਂ ਵਾਸਤੇ ਲੜਾਈ ਲੜੀ ਦੀ ਆਖਰੀਲੇ ਨਿਸ਼ ਕਰਕੇ ਆਪਾਂ ਖੁਦ ਹੀ ਸੈਲਫ ਡਰਾਈਵ ਕਰੀ ਦੀਆ ਹਮੇਸ਼ਾ ਖੁਸ਼ ਰਹਿੰਦੇ ਨੇ ਇਹ ਤਾਂ ਬਿਲਕੁਲ ਆਮ ਜ਼ਿੰਦਗੀ ਵਾਲਾ ਕੰਮ ਹੈ ਵੀ ਜਿਵੇਂ ਆਮ ਲੋਕ ਕਹਿੰਦੇ ਨੇ ਹਰ ਇੱਕ ਚੀਜ਼ ਇੰਜੋਏ ਕਰਦੇ ਨੇ ਉਹ ਵੀ ਜੁੜਾ ਵਜਰੋ ਸਭ ਦੇਖੋ ਤੁਸੀਂ ਕੋਈ ਟੈਨਸ਼ਨ ਲਓਗੇ ਉਹਦਾ ਕੋਈ ਫਾਇਦਾ ਹੈ ਤੁਸੀਂ ਜੇ ਕੰਮ ਕੰਮ ਪ੍ਰਤੀ ਪੂਰੇ ਸੰਜੀਦਗੀ ਨਾਲ ਕੰਮ ਕਰ ਰਹੇ ਹੋ ਮੈਂ ਕਹਿੰਦਾ ਉਹਦੇ ਵਰਗੀ ਕੋਈ ਨਹੀਂ ਸੀ ਨਾ ਬਾਕੀ ਮੇਰੀ ਟੀਮ ਹੈ ਸਾਰੀ ਜਿਹੜੇ ਪ੍ਰੋਪਰ ਲੋਕਾਂ ਚ ਰਹਿੰਦੇ ਨੇ ਲੋਕਾਂ ਵਾਸਤੇ ਪ੍ਰੋਪਰ ਆਫਿਸ ਖੁੱਲਿਆ ਹੋਇਆ ਜਿਸ ਦਿਨ ਦਾ ਮੈਂ ਐਮਐਲਏ ਬਣਿਆ ਉਸ ਦਿਨ ਤੋਂ ਹੀ ਲੋਕਾਂ ਦੇ ਕੰਮਕਾਰ ਨੇ ਜਿਹੜੇ ਉਹ ਕਰ ਰਹੇ ਮੈਂ ਕਹਿੰਨਾ ਸਾਡੇ ਹੋਰ ਵਧਾਈ ਦੀ ਗੱਲ ਆ ਸਾਡੇ ਜਿਹੜੀ ਪੰਚਾਇਤ ਵਿਭਾਗਾ ਵੀਡੀਓ ਦਫ਼ਤਰ ਹੈ ਕਿ ਅਸੀਂ ਮਨਰੇਗਾ ਦੇ ਵਿੱਚ ਸਭ ਤੋਂ ਜ਼ਿਆਦਾ ਕੰਮ ਕਰਾਇਆ ਉਹਨਾਂ ਨੂੰ ਇਨਕ੍ਰੀਮੈਂਟ ਲੱਗਿਆ ਵੱਡੀ ਗੱਲ ਹੈ ਕਿ ਜਦੋਂ ਕੋਈ ਚੰਗਾ ਕੰਮ ਕਰਦਾ ਤਾਂ ਉਹਨਾਂ ਨੂੰ ਅਪਰੀਸ਼ੀਏਟ ਕਰਦਾ ਸੋ ਜਿਹੜੇ ਅਫਸਰ ਸਹਿਬਾਂ ਨੇ ਉਹਨਾਂ ਨੇ ਚੰਗਾ ਕੰਮ ਕੀਤਾ ਉਹਨਾਂ ਨੂੰ ਅਪਰੀਸ਼ੀਏਟ ਕੀਤਾ ਵੀ ਇਹ ਟੈਂਸ਼ਨ ਦੀ ਗੱਲ ਤਾਂ ਹੈ ਨਾ ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾ ਹੈ ਕਿਸਾਨ ਲਗਾਤਾਰ ਤਵਾਸਾਲ ਇਹ 4 ਲੱਖ ਕਰੋੜ ਕਰਜ਼ਾ ਹੈ ਜਿਹੜਾ ਇਹ ਕੋਈ ਅਸੀਂ ਤਾਂ ਚਾੜਿਆ ਨਹੀਂ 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 ਟੈਂਸ਼ਨ ਇਹ ਦੇਖੋ ਦੇਖੋ ਸੁਣੋ ਅਸੀਂ ਆ ਇੱਕ ਇੱਕ ਮਿੰਟ ਇੱਕ ਮਿੰਟ ਸੁਣੋ ਮੇਰੀ ਸੁਣੋ ਮੇਰੀ ਸੁਣੋ ਤਾਂ ਸੀ ਨਾ ਸੁਣੋ ਦੇਖੋ ਗੱਲ ਕਰ ਲਈ ਤੁਸੀਂ ਸੁਣੋ ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ ਹੈ ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ ਨਵੇਂ ਕਿੰਨੇ ਨਵੇਂ ਮੁੰਡੇ ਹੀ ਰੱਖਿਆ ਸਾਰਾ ਕੁਝ ਕੀਤਾ ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ ਅਸੀਂ ਕੋਈ ਇਹ ਤਾਂ ਨਹੀਂ ਨਿੱਜੀ ਆਪਣੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫਾਇਦੇ ਵਾਸਤੇ ਬਾਜਵਾ ਸਾਹਿਬ ਕਹਿੰਦੇ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ ਨਿਕੋਂ ਤੁਸੀਂ ਸਾਰਾ ਕਢਾ ਕੇ ਦੇਖੋ ਜਿਹੜਾ ਪੰਜਾਬ ਦਾ ਹਿੱਸਾ ਦਾ ਜਿਹੜਾ ਕੋਈ ਹਰਿਆਣਾ ਜੇ ਹਰਿਆਣਾ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ ਉਹੀ ਆਦਰਵਾਜ ਤਾਂ ਕੁਛ ਨਹੀਂ ਹੈ ਇਦਾਂ ਦਾ ਅੱਛਾ ਸੋ ਬਾਕੀ ਆਪੋਜੀਸ਼ਨ ਆ ਆਪੋਜੀਸ਼ਨ ਜੇ ਗੱਲ ਨੀ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ ਉਹਨਾਂ ਤਾਂ ਗੱਲਾਂ ਕਰਨੀ ਤਾਲੀਵਾਲ ਸਾਹਿਬ ਦਾ ਵਿਭਾਗ ਮੈਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ 20 ਮਹੀਨਿਆਂ ਤੋਂ ਕਹਿੰਦੇ ਮੈਕਮਾ ਕੋਈ ਹੈ ਹੀ ਨਹੀਂ ਸੀ ਉਸ ਤਰੀਕੇ ਨਾ ਉਹਨਾਂ ਨੂੰ ਪਤਾ ਨਹੀਂ ਲੱਗਿਆ ਮੀਟਿੰਗ ਨਾ ਕੀਤੀ ਦਫਤਰ ਕੋਈ ਦੇਖੋ ਦੇਖੋ ਇਹ ਮੈਂ ਮੈਂ ਸਰ ਇਹ ਇਹ ਵਿਭਾਗ ਹੈ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਰੱਖਿਆ ਕੋਈ ਚੱਕਰ ਨਹੀਂ ਤਾਂ ਕੀ ਗੱਲ ਹੋ ਗਈ ਕੋਈ ਤੁਹਾਡੀ ਤਾਂ ਬਦਲਾਵ ਵਾਲੀ ਸਰਕਾਰ ਤੋਂ ਤਾਂ ਪਤਾ ਨਹੀਂ ਨੇ ਨਹੀਂ ਚਲੋ ਕਈ ਵਾਰੀ ਹੋ ਸਕਦਾ ਕੋਈ ਨਾਮ ਪਤਾ ਹੋਵੇ ਕੋਈ ਜਿਆਦਾ ਮਾਈਨਿੰਗ ਪੀਰ ਉਹ ਬੜੇ ਲੱਗ ਰਹੇ ਨੇ اپੋਜੀਸ਼ਨ ਲੀਡਰ ਆ ਤੇ ਲਗਾਤਾਰ ਕਹਿ ਰਹੇ ਕਿ ਜਿਹੜੇ اپੋਜੀਸ਼ਨ ਲੀਡਰ ਆ ਰਹੇ ਨੇ ਸੁਣੋ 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 ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ ਮੈਂ ਤੁਹਾਨੂੰ ਦੱਸਾਂਗਾ ਕਿੱਥੇ ਲੱਗੇ ਹੋਏ ਆ ਸਾਰੀ ਤੁਸੀਂ ਜੇ ਖੰਗਾਲ ਲੋ ਨਾ ਜੇ ਹੁਣ ਮੈਂ ਮੈਂ ਮੇਰੀ ਸੁਣੋ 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 ਨਹੀਂ ਇਹ ਦਾਅਵੇ ਸੁਣ ਤਾਂ ਇੱਕ ਮਿੰਟ ਸੁਣੋ ਤਾਂ ਸਹੀ ਮੇਰੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆ ਆਵਾਦੀ ਪਾਰਟੀ ਵਾਲੇ ਨੇ ਆ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲੇ ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ ਜਿੰਨਾ ਜਾਦੇ ਰੌਲਾ ਜਿੰਨਾ ਜਿੰਨਾ ਰੌਲਾ ਇਹ ਪਾਉਂਦੇ ਨੇ ਕਿਉਂਕਿ ਇਹਨਾਂ ਨੂੰ ਆਪ ਤਖਲੀਫ ਹੁੰਦੀ ਆ ਆਪ ਦਾ ਵੀ ਇਹਨਾਂ ਦੇ ਸਾਰੇ ਸਾਰੀਆਂ ਇਹਨਾਂ ਦੀਆਂ ਕੁੰਤਾ ਸਾਰੀਆਂ ਇਹਨਾਂ ਦੀਆਂ ਚੇਰੀਆਂ ਹੋ ਜਾਂਦੇ ਨੇ ਬਿਲਕੁਲ ਦੇਖੋ ਜਦੋਂ ਸਰਕਾਰ ਸਿਕੰਜਾ ਕੱਢਦੀ ਉਦੋਂ ਹੀ ਤਾਂ ਜ਼ਿਆਦੇ ਚੀਕ ਮਾਰਦੇ ਨੇ ਉਦੀ ਚੀਕ ਨਹੀਂ ਨਹੀਂ ਇਹ ਅਸਤਰਾ ਹੁੰਦਾ ਹੈ ਕਈ ਵਾਰੀ ਹੁਣ ਹਾਰ ਟਾਈਮ 24 ਘੰਟੇ ਤੱਕ ਉੱਥੇ ਬੈਠਿਆ ਨਹੀਂ ਜਾ ਸਕਦਾ ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਠੀਕ ਹੈ